ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਇਸ ਟਾਈਮ ਮੱਕੀ ਦੀ ਜਿਹੜੀ ਬਿਜਾਈ ਹੈ ਸਟਾਰਟ ਹੋਣੀ ਹੈ ਜਾ ਕੇ ਅੱਗੇ ਜਾ ਕੇ ਅਪ੍ਰੈਲ ਲਾਸਟ ਵਿੱਚ ਸਟਾਰਟ ਹੋ ਜਾਂਦੀ ਹੈ ਤੇ ਲਗਭਗ ਹੁਣ ਜਿਹੜੀਆਂ ਅਗੇਤੀਆਂ ਮੱਕੀਆਂ ਲੱਗੀਆਂ ਉਹਨਾਂ ਵਿੱਚ ਸਭ ਤੋਂ ਵੱਡੀ ਸਮੱਸਿਆ ਕੀ ਆਈ ਹੋਈ ਹੈ ਕਿ ਉਹਦੇ ਵਿੱਚ ਜਿਹੜੀ ਸੁੰਡੀ ਹੈ ਉਹ ਨਹੀਂ ਕੰਟਰੋਲ ਹੁੰਦੀ, ਨਿਕਲਦੀ ਮੱਕੀ ਨੂੰ ਵੀ ਖਾ ਜਾਂਦੀ ਹੈ। ਤੁਹਾਡੇ ਵਾਸਤੇ ਇੱਕ ਰਾਮਬਾਣ ਦਵਾਈ ਦਾ ਨਾਮ ਮੈਂ ਨਾਂ ਦੱਸ ਰਿਹਾ। ਉਹ ਦਵਾਈ ਨੂੰ ਸ਼ਾਮ ਦੇ ਟਾਈਮ ਵਿੱਚ ਸਟਿੱਕਰ ਪਾ ਕੇ ਕਰਨੀ ਹੈ। ਡੋਜ਼ 25 ਤੋਂ 30 ਗ੍ਰਾਮ ਢੋਲੀ ਰੱਖਣੀ ਹੈ, ਬਿਲਕੁਲ ਗੱਚ ਕਰ ਦੇਣੀ ਹੈ, ਕਿਉਂਕਿ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜਿੱਥੇ ਜਿਹੜੀ ਮੱਕੀ ਦੀ ਗੋਭ ਹੈ, ਜਿਹੜੀ ਸੁੰਡੀ ਹੈ, ਉਹਦੇ ਉੱਪਰ ਪਹਿਲਾਂ 1 ਇੰਚ ਦੀ ਉਹਦੀ ਹਗਾਰ ਹੁੰਦੀ ਹੈ। ਹਗਾਰ ਕਹਿ ਸਕਦੇ ਜਿਹੜੀ ਉਹਨੂੰ ਜਿਹੜਾ ਉਹਨੇ ਗੰਦ ਉਹਦਾ ਹੱਗਿਆ ਹੁੰਦਾ ਹੈ, ਉਹਦਾ ਜਿਹੜੀ ਗੁੱਦ ਹੈ ਉਹ 1 ਇੰਚ ਤੱਕ ਹੁੰਦੀ ਹੈ। ਜਦੋਂ ਤੱਕ ਉਹ ਗੁੱਦ ਭਿੱਜ ਕੇ ਵਿੱਚ ਪਾਣੀ ਜਾਣਾ, ਫੇਰ ਜਾ ਕੇ ਸੁੰਡੀ ਨੇ ਕੰਟਰੋਲ ਹੋਣਾ। ਤੁਹਾਡੀ ਮੱਕੀ ਨੂੰ ਕਿਹੜੀ ਚੀਜ਼ ਬਚਾ ਸਕਦੀ ਹੈ, ਆਪਾਂ ਉਹ 'ਤੇ ਗੱਲ ਕਰਦੇ ਹਾਂ। ਕਿਉਂਕਿ ਹੁਣ ਜਿਵੇਂ ਤੁਸੀਂ ਲਾ ਲਓ ਮੱਕੀ ਬੀਜੀ ਹੋਈ ਹੈ, ਇਹ 'ਤੇ ਹੁਣ ਨਿਕਲਦੀ ਨੂੰ ਜਿਵੇਂ ਸੁੰਡੀ ਦਾ ਅਟੈਕ ਹੈ ਉਹ ਖਾਈ ਜਾ ਰਿਹਾ। ਸਪਰੇਹਾਂ ਬਾਈ ਨੇ ਇਹ 'ਤੇ ਦੋ ਕਿ ਤਿੰਨ ਕਰ ਦਿੱਤੀਆਂ, ਲੇਕਿਨ ਹਜੇ ਕੋਈ ਫਰਕ ਨਹੀਂ ਪਿਆ, ਕਿਉਂਕਿ ਹਜੇ ਵਿੱਚ ਬਹੁਤ ਸਾਰੀ ਗੋਹ ਦੇ ਵਿੱਚ ਜਿਹੜੀ ਸੁੰਡੀ ਹੈ ਉਹ ਤੁਰੀ ਫਿਰਦੀ ਹੈ। ਤੁਸੀਂ ਇਹਦੇ ਵਾਸਤੇ ਕੀ ਕਰਨਾ, ਸ਼ਾਮ ਦਾ ਟਾਈਮ ਹੋਵੇ, ਮਸਟੈਂਗ ਦਵਾਈ 30 ਗ੍ਰਾਮ ਢੋਲੀ ਦੀ ਪਾ ਕਰਨੀ ਹੈ। ਕਰਨੀ ਕਿਵੇਂ ਹੈ? ਬਿਲਕੁਲ ਸਟਿੱਕਰ ਪਾ ਕੇ ਜਿਹੜੇ ਇਹਦੇ ਕੋਏ ਆ ਉਹ ਸ਼ਾਮ ਦੇ ਟਾਈਮ ਬਿਲਕੁਲ ਭਰ ਦਿਓ ਪਾਣੀ ਦੇ। ਬੇਸ਼ੱਕ ਤੁਹਾਡੇ ਇੱਕ ਵਾਰ 'ਚ ਸੱਤ ਅੱਠ ਢੋਲੀਆਂ ਪੈਣਗੀਆਂ, ਚੰਗੀ ਤਰ੍ਹਾਂ ਪਾ ਦਿਓ, ਕੋਏ ਇਹਦੇ ਭਰ ਦੇਣੇ ਆ, ਸਟਿੱਕਰ ਵਿੱਚ ਪਾ ਕੇ ਮਸਟੈਂਗ ਦਵਾਈ ਨੋਟ ਕਰ ਲਓ, 30 ml ਢੋਲੀ ਪਾ ਕੇ ਕਰਨੀ ਹੈ। ਔਰ ਸੁੰਡੀ ਨੂੰ ਤੁਹਾਡੇ ਤੁਸੀਂ ਖੇਤ 'ਚੋਂ ਭਾਲ ਨਹੀਂ ਸਕਦੇ। ਤੇ ਦੂਸਰੀ ਗੱਲ ਇੱਕ ਹੋਰ ਚੀਜ਼ ਹੈ, ਇਕੱਲੇ ਇਹ ਨਹੀਂ ਸੁੰਡੀ ਮਰਨੀ ਹੈ, ਬਿਲਕੁਲ ਮੱਕੀ ਨਾਲ ਦੇ ਕਾਲੀ ਹੋਣੀ ਸਟਾਰਟ ਹੋ ਜੂਗੀ, ਨਾਲ ਦੇ ਨੇ ਗਰੋਥ ਲੈਣੀ ਸਟਾਰਟ ਕਰ ਦੇਣੀ ਹੈ। ਬਸ ਇੰਨੀ ਗੱਲ ਪੱਲੇ ਬੰਨ੍ਹ ਲਿਓ, ਤੁਹਾਨੂੰ ਮਾਰ ਨਹੀਂ ਪੈਂਦੀ। ਇਹ ਆਪਣੀ ਤੁਹਾਨੂੰ ਮੈਂ ਕਹਿ ਸਕਦਾ ਕਿ ਮੇਰੇ ਤਜਰਬੇ ਬੋਲਦੇ ਆ, ਜਿਹੜੇ ਖਤਮ ਹੋਈਆਂ ਮੱਕੀਆਂ ਸੀ, ਡੰਡਲ ਰਹਿ ਗਏ ਸੀ, ਉਹ ਮੱਕੀਆਂ ਵੀ ਠਾਈਆਂ ਪਿਛਲੀ ਵਾਰ। ਔਰ ਤੁਸੀਂ ਇਸ ਵਾਰ ਬਿਲਕੁਲ ਅਜਮਾ ਕੇ ਜ਼ਰੂਰ ਦੇਖਿਓ। ਤੁਹਾਨੂੰ ਹੋ ਸਕਦਾ ਫਾਰਮਰ ਦੇ ਵਿਊ ਵੀ ਤੁਹਾਨੂੰ ਦੇਈਏ, ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਪਰ ਤੁਸੀਂ ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ ਮਸਟੈਂਗ। ਤੁਹਾਡੀ ਜਿਹੜੀ ਮੱਕੀ ਹੈ, ਤੁਹਾਡੀ ਕੋਈ ਫਸਲ ਹੈ ਜਾਂ ਸਬਜ਼ੀ ਹੈ, ਭਾਜੀ ਹੈ, ਉਹ 'ਚ ਜਾਨ ਪਾਉਂਦੀ ਹੈ ਉਹ। ਧੰਨਵਾਦ ਸਭ ਦਾ। ਜਿਹੜੇ ਵੀ ਹਾਲੇ ਤੱਕ ਆਪਣੇ ਸੱਜਣ ਮਿੱਤਰਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ।